ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀਆਂ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਦੋ ਸੂਈਆਂ ਸਵਾਈਆਂ, ਇੱਕ ਪੰਜਾਬ ਵਾਲੀ ਜਰਸੀ ਹੈ ਤੇ ਇੱਕ ਥੋੜੀ ਜਿਹੀ ਐਚ ਐਫ ਨਾਲ ਕ੍ਰਾਸ ਆ, ਤੇ ਇੱਧਰ ਵੀ ਥੋੜੀ ਕ੍ਰਾਸ ਵਹਿੜ ਆ। ਗੱਲਬਾਤ ਬਾਈ ਨਾਲ ਕਰਾਵਾਂ, ਪਿੰਡ ਸੰਧੂ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਭਰਪੂਰ ਸਿੰਘ?
ਠੀਕ ਠਾਕ ਜੀ, ਚੜ੍ਹਦੀ ਕਲਾ ਕਿਰਪਾ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਚੌਂਤੀ।
ਪਿੰਡ ਜੀ?
ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
ਹੂੰ ਹੂੰ
ਨੇੜੇ ਪਿੰਡ ਆਪਾਂ ਨੂੰ ਪੈ ਜਾਂਦਾ, ਮੰਨ ਲਾ ਵੀ ਮਾਨਸਾ ਵਾਲੇ ਪਾਸੋਂ ਤਪਾ ਪੈ ਜਾਂਦਾ, ਭਗਤੇ ਵਾਲੇ ਤੋਂ ਮੋਗੇ ਵਾਲੇ ਪਾਸੋਂ ਆਪਾਂ ਨੂੰ ਭਦੌੜ ਨੇੜੇ ਪੈ ਜਾਂਦਾ, ਬਰਨਾਲੇ ਵਾਲੇ ਪਾਸੋਂ ਆਪਾਂ ਨੂੰ ਸਹਿਣਾ ਨੇੜੇ ਪੈ ਜਾਂਦਾ।
ਹੂੰ ਹੂੰ ਸਹਿਣਾ ਨੇੜੇ ਪੈ ਜਾਂਦਾ।
ਹਾਂਜੀ
ਠੀਕ ਹੈ ਜੀ। ਤੇ ਫਿਰ ਆਪਣਾ ਜ਼ਿਲ੍ਹਾ ਬਰਨਾਲਾ ਹੀ ਹੈ ਜੀ?
ਹਾਂ, ਜ਼ਿਲ੍ਹਾ ਬਰਨਾਲੇ ਹੈ, ਤਹਿਸੀਲ ਤਪਾ ਹੈ, ਤਿੰਨ ਨਗ ਆਪਣੇ ਕੋਲੇ।
ਤਹਿਸੀਲ ਤਪਾ। ਤੇ ਤਿੰਨ ਨਗ ਦਿਖਾਉਣੇ ਜੀ ਆਪਾਂ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਹਾਂ ਬੈੜ ਸਕਰੀਨ ਤੇ ਜੀ, ਕੀ ਡਿਟੇਲ ਹੈ ਇਹਦੀ?
ਇਹਦੀ ਡਿਟੇਲ ਹੈ ਵੀ ਇੱਕ ਹਫ਼ਤੇ ਦੀ ਕੱਚੀ ਹੈ, ਥਣ ਲੇਵੇ ਦੀ ਪਲੇਅਰ ਹੈਗੀ।
ਇੱਕ ਹਫ਼ਤੇ ਦੀ ਕੱਚੀ ਆ ਗਈ, ਥੋੜੀ ਜਿਹੀ ਗਿਰਲੈਂਡੋ ਦੇ ਅੰਗ ਚ ਆ ਗਈ ਹੈ ਨਾ ਜੀ।
ਹਾਂ, ਗਰਲੈਂਡੋ ਦੇ ਅੰਗ ਚ ਆ ਗਈ, ਥਣ ਲੇਵਾ ਚੰਗਾ ਹੈ। ਥੋੜੀ ਜਿਹੀ ਮੰਨ ਲਾ ਵੀਹ ਤੋਂ ਅਠਾਰਾਂ ਤੋਂ ਵੀਹ ਕਿਲੋ ਦਾ ਤਾਂ ਇਲਾਜ ਵੀ ਪਾ ਦੂ ਖੁੱਲਾ।
ਕਿੰਨੇ ਦਿਨ ਬਾਕੀ ਆ? ਖੁੱਲਾ ਦੇ ਦੇਣਾ, ਪੱਕੀ ਵੱਛੀ ਹੈ ਜਮਾ ਹਨਾ।
ਹਾਂ, ਚਾਰ ਦੰਦ ਦੀ ਆ ਬੱਚੀ।
ਲਿਆਓ ਜੀ ਬਾਹਰ ਨੂੰ। ਮੂੰਹੋਂ ਚਾਰ ਦੰਦ।
ਹਾਂ, ਸੂਆ ਪਲੂਣ।
ਸੂਆ ਕਿਹੜਾ ਜੀ? ਪਲੂਣ ਸੂੰਦੀ ਹੈ। ਠੀਕ ਹੈ ਜੀ।
ਹਾਂ, ਥਣ ਦੇ ਇਹ ਜਿਹੇ ਪਲੂਣ ਦੇ ਥਣ ਲੱਗਦਾ ਨਹੀਂ ਇਹ ਜਿਹਾ।
ਤੇ ਬਾਕੀ ਅਸੀਂ ਹੂੰ ਸੀਲ ਠੰਡੀ ਹੈ ਜੀ।
ਵਾਧੂ ਵਾਧੂ ਅੰਤ ਕੋਈ ਨਹੀਂ। ਆ ਜਾ ਪੁੱਤ।
ਓਕੇ ਜੀ, ਲਿਆਓ, ਫੇਸ ਕਰੋ ਚੈੱਕ। ਬਾਕੀ ਤਾਂ ਪੱਕੀ ਪੱਥਰ ਵਰਗੀ ਵੱਛੀ ਪਈ ਆ, ਉਵੇਂ ਨਹੀਂ ਗੱਲ ਹੈਗੀ।
ਲੈ
ਤੇ ਗਰਮੀ ਚੱਲਣ ਵਾਲੀ ਵੈੜ ਹਨਾ।
ਬਾਕੀ ਐ ਵੀ ਪੰਜ ਜ਼ੀਰੋ ਫੈਟ ਦਾ ਦੁੱਧ ਦੇਣਾ ਮੰਗਾ ਵਾਲਾ,
ਹੂੰ ਤੇ ਥਣ ਵੀ ਨਾ ਮੋਟਾ ਚੰਗਾ ਥਣ ਲੱਗਿਆ ਵਾ ਦੁੱਧ ਵਾਲਾ। ਤੇ
ਜਿਹੜਾ ਹੱਥੀ ਚੋਊਗਾ ਤੂੰ ਮੰਨ ਲਾ ਵੀ ਬੈਠਾ ਨਹੀਂ ਤੇ ਚੋਇਆ ਨਹੀਂ, ਤਿੰਨ ਮਿੰਟ ਦੀ ਚੋਈ ਹੈ।
ਓਕੇ ਜੀ। ਤੇ ਦਿਨ ਕਿੰਨੇ ਕੱਟ ਜੂ ਜੀ?
ਦਿਨ ਦੇਖ ਵੀ ਆਪਣਾ ਐਸਟੀਮੇਟ ਹੁੰਦਾ, ਆਪਣਾ ਕੋਈ ਹੱਥੀ ਟੀਕਾ ਨਹੀਂ ਭਰਾਇਆ ਹੁੰਦਾ ਵੀ ਸੱਤ ਦਿਨ ਬੈਠ ਦਾ ਹੱਕ ਆ ਲੈਣ ਦਾ, ਬਾਕੀ ਦੋ ਦਿਨ ਵੱਧ ਘੱਟ ਲੈ ਜਾਂਦਾ ਹੈਗੇ।
ਹੂੰ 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 ਆ ਜਿਵੇਂ ਇਹਦੇ ਦਿੱਖ ਦੱਸਦੀ ਆ।
ਹਾਂ, ਉਹ ਡੰਗਰ ਤੇ ਡਿਪੈਂਡ ਆ।
ਲਿਆਓ ਜੀ।
ਥੋੜੀ ਜਿਹੀ ਐਂ ਵੀ ਆਪਣੇ ਕੋਲੇ ਇੱਕ ਤਾਂ ਆਈ ਅੱਜ ਥੋੜੀ ਜਿਹੀ, ਪਤਾ ਨੀ ਪਸ਼ੂ ਦੋ ਦਿਨਾਂ ਚ ਉਤਰਿਆ ਹੁੰਦਾ ਜਦੋਂ ਰੁਕ ਜਾਂਦਾ।
ਹੂੰ ਨਹੀਂ ਉਹ ਜੀਜੂ ਤਾਂ ਲਾ ਲੈਣੇ ਹਨਾ।
ਹਾਂ, ਉਹ ਜੀ ਲਾਈ ਬੈਠੀ ਹੈ, ਆਈ ਸੁਬਹ ਹੀ ਆ ਮੇਰੇ ਕੋਲੇ ਤੇ ਜੀ ਉਹਦਾ ਤਾਂ ਨਹੀਂ ਕੋਈ ਚੱਕਰ ਮੰਨਿਆ।
ਓਕੇ ਜੀ। ਤੇ
ਬਾਕੀ ਠੰਡੀ ਠੰਡੀ ਜ਼ਿਆਦਾ।
ਆਹ ਦੇਖੋ ਜੀ, ਸੀਲ ਠੰਡੀ ਵਾਧੂ ਆ।
ਹਾਂ,
ਬਾਕੀ ਦਾ ਅਸਲ ਆ ਜਮਾ ਗਰਮੀ ਦਾ ਸੋਫਾ।
ਬਸ ਜਮਾ
ਹੂੰ ਲੈ ਚਲੋ ਜੀ। ਹੂੰ ਤੇ ਕਿੰਨਾ ਦੁੱਧ ਪਾ ਦੂਗੀ ਫਿਰ ਐਤਕੀ?
ਦੁੱਧ ਮੰਨ ਲੈ ਵੀ ਅਠਾਰਾਂ ਦਾ ਪੱਕਾ ਹੀ ਪਾਉਣਾ ਚਾਹੀਦਾ, ਜਾਂ ਚੰਗੀ ਸਾਂਭ ਵਾਲਾ ਹੋਇਆ ਵੀਹ ਵੀ ਲੈ ਲੂਗਾ।
ਤੇ ਪੈਸੇ ਕਿੰਨੇ ਬਈ ਇਹਦੇ?
ਪੈਸੇ ਦਾ ਆਪਾਂ ਸੱਤਰ ਹਜ਼ਾਰ ਲੈ ਲਾਂਗੇ ਬਸ, ਹੋਰ ਸੱਤਰ ਮਾਂ ਤਾਨ ਕਰ ਦਾਂਗੇ ਜਿੱਦੇ ਬਾਹਰ ਸੂਬੀ ਪਝੱਤਰ ਛਿਹੱਤਰ ਦੀ ਜਿਹਨੂੰ ਮਰਜ਼ੀ ਦੇ।
ਜਮਾ ਜਾਇਜ਼ ਰੇਟ ਆ, ਬਾਕੀ ਦਾ ਮਾਨਤਾਨ ਹੋ ਜੂ ਜੀ ਮੌਕੇ ਤੇ। ਲੈ ਚੱਲੋ ਗਰ ਹੂੰ ਓਕੇ ਜੀ। ਹੁਣ ਤੁਹਾਨੂੰ ਵੀ ਆਏ ਆ ਵੀ ਚੱਲ ਸੂਣ ਵਾਲੀ ਵੇਖ ਜੇ ਪਸ਼ੂ ਕਾਫੀ ਹੋਏ।
ਹਾਂ ਵੀ ਚੱਲ ਆਪਣੇ ਕੋਲੇ ਅੱਜ ਆਈ ਆਪਾਂ ਨੂੰ ਦਿਹਾੜੀ ਬਣ ਕੇ ਆਪਾਂ ਦੇ ਦੇਣੀ ਆ, ਕੱਲ ਨੂੰ ਹੋਰ ਫੜ ਲੈਣੀ ਆ, ਆਪਾਂ ਕਿੰਨੀਆਂ ਕੁ ਸਵਾ ਸਵਾ ਦੇਵਾਂਗੇ।
ਓਕੇ ਠੀਕ ਹੈ ਜੀ, ਠੀਕ ਹੈ, ਠੀਕ। ਓਕੇ ਓਕੇ ਓਕੇ। ਤੇ ਬਾਕੀ ਦੀ ਗੱਲ ਨਾ ਜੇ ਆਪਾਂ ਗੱਲ ਕਰ ਲਈਏ, ਘਰੇ ਦੁੱਧ ਪੀਣ ਵਾਲੀ ਵੈੜ ਹੈਗੀ ਹਨਾ।
ਆ ਜਾ। ਹਾਂ, ਮੈਂ ਤੈਨੂੰ ਮੱਝ ਰੱਖਣ ਦੀ ਲੋੜ ਨਹੀਂ।
ਹੂੰ ਓਕੇ ਜੀ, ਓਕੇ ਓਕੇ। ਆ ਦੇਖੋ ਸ਼ਾਈਨਿੰਗ ਫੁੱਲ ਤੇ ਸੀਲ ਠੰਡੀ ਦਾ ਬਾਈ ਕਹਿੰਦਾ ਅੰਤ ਨਹੀਂ।
ਹਾਂ ਤਾਂ ਕੋਈ ਨੀ।
ਹੂੰ ਓਕੇ ਜੀ। ਸੱਤਰ ਹਜ਼ਾਰ ਚ ਮਾਨਤਾਨ ਹੋ ਜੂ ਜੀ।
ਹਾਂ, ਕਰ ਦਾਂਗੇ।
ਆਹ ਦੇਖੋ ਜੀ, ਹੂੰ, ਓਕੇ ਜੀ। ਤੇ ਹੁਣ ਦੋ ਨੰਬਰ ਆਪਾਂ ਜਰਸੀ ਪਲੂਣ ਸੂਈ ਹੈ ਜੀ ਇਹ ਵੀ?
ਇਹ ਪਲੂਣ ਸੂਈ ਹੈ, ਇਹ ਮੰਨ ਲਾ ਵੀ ਖੀਰ ਹੋਈ ਹੈ, ਦੰਦਾਂ ਦੀ ਹਰ ਇੱਕ ਦੰਦ ਤੋੜਦੀ ਹੈ ਦੋ ਕਲਾ ਇਹਨੂੰ।
ਹਾਂਜੀ, ਖੀਰੀ। ਬੱਚਾ ਇੱਧਰ ਖੜਾ, ਦਿਖਾਵਾਂਗੇ ਤੁਹਾਨੂੰ। ਤੇ ਵੀਰੇ ਕਦੋਂ ਸੂਈ ਹੈ?
ਇਹਨੂੰ ਅੱਜ ਪੰਜਵਾਂ ਦਿਨ ਹੈ।
ਪੰਜਵਾਂ ਦਿਨ ਆ ਗਿਆ। ਤੇ ਕਿੰਨਾ ਹੁਣ ਬੌਲਾ ਜਾਂ ਦੁੱਧ ਕਹਿ ਲਈਏ?
ਚੌਦਾਂ ਕਿਲੋ ਦੁੱਧ ਮੰਨ ਲਿਆ ਅਗਲਾ, ਬੋਲਾ ਮੰਨ ਲਿਆ, ਚੌਦਾਂ ਲੀਟਰ ਮਾਰ ਕੇ ਆਪਦੇ ਚੋ ਸਕਦਾ।
ਤੇ ਫੈਟ ਵੀ ਜ਼ਿਆਦਾ ਆਉਂਦੀ ਹੈ ਨਾ ਇਹਨਾਂ
ਫੈਟ ਤਾਂ ਹੁਣ ਜਰਸੀ ਦੀ ਤੈਨੂੰ ਪਤਾ ਹੋਊਗੀ ਆਊਗੀ।
ਤੇ ਬਾਕੀ ਦਾ ਹੁਣ ਇਹਨਾਂ ਨੇ ਚੱਲਣਾ ਹਨਾ।
ਬਸ ਹੁਣ ਟੀਕੇ
ਹਾਂ, ਜਿਵੇਂ ਤੂੰ ਪਹਿਲਾਂ ਬੈਠ ਦੇਖ, ਅੱਜ ਤਿੰਨੇ ਦੁੱਧ ਪੀਣ ਵਾਲੇ ਸੌਦੇ ਆ ਤੇਰੇ ਕੋਲੇ।
ਜਮਾ ਜਮਾ ਜਮਾ।
ਹਾਂ, ਸਾਰੇ ਦੁੱਧ ਪੀਣ ਵਾਲੇ ਗਰਮੀ ਦੇ ਤੋਹਫੇ ਜੇ ਆਪਾਂ ਕਹਿ ਦਈਏ, ਆਉਣ ਵਾਲਾ ਟਾਈਮ ਇਹਨਾਂ ਦਾ ਗਾ। ਤੇ ਵੀਰੇ ਜਰਸੀ ਨੇ ਕਿੰਨਾ ਹੁਣ ਬੌਲਾ ਰੈਡੀ ਹੈਗਾ?
ਹੁਣ ਆਪਾਂ ਚੌਦਾਂ ਲੀਟਰ ਅਗਲੇ ਨੂੰ ਮਾਰ ਕੇ ਦੇ ਦਾਂਗੇ।
ਚੌਦਾਂ ਲੀਟਰ ਜਮਾ ਮਾਰ ਕੇ ਤੇ ਕਿੰਨਾ ਕੁ ਵਾਜੂਗੀ ਹੋਰ ਦੁੱਧ?
ਹਾਂ, ਪੱਚੀ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ।
ਤੇ ਬਾਕੀ ਦਾ ਫੇਸ ਬਿਊਟੀ ਵੀ ਐ ਨਹੀਂ ਗੱਲ ਹੈਗੀ ਵੀ ਘਰੇ ਖੜੀ ਨਾ।
ਬਾਕੀ ਆਮ ਅਗਲਾ ਕਹਿ ਦਿੰਦਾ ਟੌਪ ਟੌਪ ਕੁਆਲਿਟੀ ਦਾ ਨਗੀਨਾ ਹੈ, ਨਗੀਨਾ ਪੀਸ ਹੈ, ਨਹੀਂ ਵੀ ਕੋਈ ਛੋਟੀ ਮੋਟੀ ਚੀਜ਼ ਹੈ।
ਹੂੰ ਹੂੰ ਲੈ ਚੱਲ। ਹੂੰ,
ਜਿਹਨੇ ਕੁਆਲਿਟੀ ਵੇਖਣੀ ਹੈ, ਇਹ ਜਿਹੀਆਂ ਉਸਰਾਂ ਤੁਰੀਆਂ ਫਿਰਦੀਆਂ।
ਠੀਕ ਹੈ ਜੀ ਵੀਰੇ। ਹੂੰ, ਓਕੇ ਜੀ।
ਤੈਨੂੰ ਪਤਾ ਉਮਰ ਕੀ ਆ, ਭੋਰਾ ਉਧਰ ਬੱਚੀ ਦੀ ਚੌਵੇਂ ਮਹੀਨਿਆਂ ਦੀ ਉਮਰ ਹੈ ਹਲੇ।
ਉਮਰ ਉਮਰ ਦੰਦ ਦੰਦਾਂ 'ਚ ਕਿਵੇਂ ਆ ਜੀ?
ਖੀਰੀ ਮੰਨ ਲਾ ਇੱਕ ਦੰਦ ਤੋੜਿਆ ਦੋ,
ਓਕੇ ਜੀ। ਤੇ ਬਾਕੀ ਦਾ ਹੁਣ ਸਾਰਾ ਕੁਝ ਜੇਰ ਜੂਰ ਕੰਪਲੀਟ ਹੈ ਜੀ।
ਸਭ ਕੁਝ ਓਕੇ ਤੇ ਮੈਲਾ ਮਾਰੀ ਜਾਂਦੀ ਆ ਤੈਨੂੰ ਪਤਾ ਹੀ ਹੈ।
ਮਗਰ ਕੀ ਆ ਗਿਆ ਤੇ?
ਮਗਰ ਇਹਦੇ ਬੱਚਾ ਆ ਹਲੇ ਤਾਂ ਦੇਖੀ ਬੱਚੀ ਕੱਚਾ ਮੈਲਾ ਮਾਰੀ ਜਾਂਦੀ।
ਓਕੇ ਜੀ, ਮਗਰ ਬੱਚਾ ਆ ਗਿਆ। ਹੂੰ, ਲੈ ਚਲੋ ਜੀ।
ਬਾਕੀ ਬਰਾਬਰ ਲੈ ਲਈ ਅੱਗੇ ਪਿੱਛੇ ਦਾ ਲੇਵਾ ਸਾਰਾ ਬਰਾਬਰ ਲੈ, ਚੁਆਈ ਚੁਈ ਦਾ ਉਂਗਲ ਵਰਗਾ ਝੋਣਾ ਬੱਚੀ ਦਾ
ਹੂੰ, ਆਹ ਦੇਖੋ। ਹੂੰ, ਆਹ ਦੇਖੋ ਜੀ ਥੱਲੇ ਤੇ। ਹੂੰ, ਤੇ ਬਾਕੀ ਦਾ ਦੇਖੋ ਜੀ, ਕੋਈ ਗੱਲ ਹੀ ਨਹੀਂ, ਮੈਂ ਕਹਿੰਦਾ ਕਰਮਾ ਇਹਨੂੰ ਕੋਈ ਵਾਸਤਾ ਹੀ ਨਹੀਂ।
ਨਾ।
ਪੂਛ ਫੜੀ ਬੈਠਾ ਮੈਂ ਵੀ ਜੀ, ਕੋਈ ਚੱਕਰ ਹੀ ਨਹੀਂ।
ਹਾਂ, ਨਹੀਂ ਪਹਿਲਾਂ ਤਾਂ ਲੱਤਾਂ ਹੀ ਮਰੀ ਜਾਂਦੀਆਂ।
ਓਕੇ ਜੀ, ਲੈ ਚਲੋ। ਕੁਆਲਿਟੀ ਪੂਰੀ ਫੁੱਲ ਆ ਗਈ। ਤੇ ਬਾਕੀ ਦਾ ਐ ਨਹੀਂ ਗੱਲ ਹੈਗੀ, ਬਰੀਡ ਵਾਲੀ ਵੱਛੀ ਹੈਗੀ।
ਹਾਂਜੀ, ਇਹਦੇ ਮਗਰ ਬੱਚਾ, ਜੇ ਬੱਚੀ ਹੁੰਦੀ ਤਾਂ ਦੋ ਬਣ ਗਈਆਂ ਸੀ, ਇਹ ਤਾਂ ਅੰਤੀ ਕੋਈ ਨਹੀਂ।
ਬੱਚਾ ਜੀ ਇਹਦੇ ਮਗਰ? ਹੂੰ, ਓਕੇ ਜੀ। ਤੇ ਆ ਬੈਠਾ ਬੱਚਾ ਕਿਹੜਾ ਜੀ? ਮੜਾ ਲੈ ਚੱਲੇ ਕੋਲ।
ਆਹ ਬੱਚਾ ਹੈ।
ਆ ਦੇਖੋ ਜੀ, ਅੰਦਰ ਬਾਈ ਦੇ ਥੋੜੀ ਜਿਹੀ ਜਗ੍ਹਾ ਭੀੜੀ ਆ ਹਨਾ, ਉਹਦੇ ਕਾਰਨ।
ਹਾਂ, ਉਹਦਾ ਕਰਕੇ ਮਾੜਾ ਜਿਹਾ ਇੱਥੇ ਧੁੱਪੇ ਧੱਪੇ ਫਿਰ ਲੱਦੀ ਜਾਂਦੀ।
ਓਕੇ, ਬਾਕੀ ਜਾਤ ਵਾਲੇ ਬੱਚੇ ਲੈ ਚਲੋ ਜੀ। ਆ ਦੇਖੋ, ਤੇ ਕੀ ਮੁੱਲ ਆ ਗਿਆ ਜੀ ਇਹਦਾ?
ਮੁੱਲ ਇਹਦਾ ਸਤਾਸੀ ਹਜ਼ਾਰ ਚ ਮਾਨਤਾਨ ਕਰਾਂਗੇ, ਕੋਈ ਲੱਗੇ ਮੁੱਕਿਆ ਨਹੀਂ।
ਬਾਕੀ ਦਾ ਇਹ ਆਮ ਨਾ ਬੰਦਾ ਮੰਨੇ ਹਨਾ, ਚੰਗੀ ਕੁਆਲਿਟੀ ਦੀ ਆ।
ਹਾਂ, ਬਸ ਗੱਲ ਤਾਂ ਆਹ, ਇਹਦਾ ਕੁਆਲਿਟੀ ਦੇਖ ਕੇ ਪੈਸੇ ਅਗਲਾ ਲਾਵੇ, ਐ ਨਾ ਮੰਨ ਕੇ ਲਵੇ ਅਗਲਾ ਵੀ ਮੈਂ ਆ ਜਾਣਾ ਤੇ ਨਾ ਕੋਈ ਬਾਹਲਾ ਐ ਮੰਨੇ ਵੀ ਬਾਹਲਾ ਵੱਡਾ ਕੱਦ ਹੈ।
ਸਤਾਸੀ ਹਜ਼ਾਰ। ਹਾਂ, ਓਕੇ ਜੀ, ਲੈ ਚਲੋ ਅੰਦਰ। ਆਹ ਦੇਖੋ, ਫੇਸ ਕਰੋ ਚੈੱਕ, ਪਿਓਰ ਪੰਜਾਬ ਵਾਲਾ ਬੱਚਾ ਜੀ ਇਹ ਜਮਾ।
ਹਾਂ,
ਹੂੰ, ਆਹ ਦੇਖੋ ਜੀ।
ਇਹ ਤੂੰ ਐ ਮੰਨ ਲਾ ਵੀ ਔਸਰ ਬੱਚੀ ਦਾ ਪੈਸੇ ਹੀ ਲੈਣੀ ਹੋਵੇ ਚਾਲੀ ਹਜ਼ਾਰ ਤੋਂ ਘੱਟ ਨਹੀਂ।
ਓਕੇ ਓਕੇ, ਨਹੀਂ ਮਿਲਦੀ ਵੀਰੇ, ਨਹੀਂ ਮਿਲਦੀ। ਚੰਗੀ ਕੁਆਲਿਟੀ। ਤੇ ਪਚਾਸੀ ਹਜ਼ਾਰ ਜੀ, ਸਤਾਸੀ ਹਜ਼ਾਰ।
ਸਤਾਸੀ ਹਜ਼ਾਰ।
ਓਕੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਇੱਕ ਤੁਹਾਨੂੰ ਹੋਰ ਵੀ ਗਰਮੀ ਦਾ ਤੋਹਫਾ ਦਿਖਾਵਾਂਗੇ ਲਾਸਟ ਤੇ। ਠੀਕ ਆ ਜੀ। ਸਤਾਸੀ ਹਜ਼ਾਰ ਤੁਹਾਡਾ ਮਾਨਤਾਨ, ਚੌਦਾਂ ਕਿਲੋ ਬੌਲਾ ਬਾਈ ਦਾ ਕਹਿਣਾ ਰੈਡੀ ਆ ਜਮਾ, ਆਪਦਾ ਮਿਣ ਕੇ ਲੈ ਜਾਓ। ਤੇ ਧਾਰਾਂ ਧੁਰਾਂ ਦੀ ਓਕੇ ਆ ਜੀ?
ਸਭ ਕੁਛ ਓਕੇ, ਆਪਾਂ ਮਾਰ ਕੇ ਦਿਖਾ ਦਿੰਦੇ ਹਾਂ, ਬਾਕੀ ਅਗਲਾ ਚੋਰ।
ਉਹ ਜਿਹੜੀ ਆਪਾਂ ਗੱਭਣ ਦਿਖਾਤੀ, ਉਹ ਵੀ ਜਮਾ ਥਣਾ ਥਣਾ ਦੀ ਓਕੇ ਆ, ਭਾਰ ਪਿੱਛੇ ਸਭ ਗਰੰਟੀ ਆ।
ਹਾਂ, ਉਹ ਵੀ ਸਭ ਕੁਛ ਓਕੇ। ਮੈਂ ਕਿਹਾ ਉਹ ਜਦ ਆਪਣਾ ਡੰਗਰ ਚ ਉੱਨੀ ਇੱਕੀ ਲਿਓ।
ਤੇ ਇਹ ਕਿਹੜਾ ਸੂਆ ਆ ਗਈ ਜੀ?
ਇਹ ਦੂਜਾ ਸੂਆ ਵੀ, ਇਹਨੂੰ ਅੱਜ ਚੌਥਾ ਦਿਨ ਹੈ, ਇਹਦੇ ਥੱਲੇ ਸੋਲਾਂ ਲੀਟਰ ਵੀ ਅਗਲਾ ਮਿਣ ਕੇ ਲੈ ਸਕਦਾ।
ਦੂਜਾ ਸੂਆ। ਕਿੰਨਾ ਬੌਲਾ ਰੈਡੀ ਆ ਤੇ ਕਿੰਨਾ ਦੇ ਦੂਗੀ ਜੀ?
ਠੰਡੀ ਸੀਲ, ਦੁੱਧ ਵੀਹ ਕਿਲੋ ਆਰਾਮਦਾਰੀ ਨਾਲ ਅੱਜ ਚੌਥੇ ਦਿਨ ਦੇ ਹਿਸਾਬ ਨਾਲ ਦੇ ਦਾਂਗੇ।
ਨਾੜੂਆ ਕੱਚਾ ਨਾਲ ਹਨਾ।
ਹਾਂ, ਬਾਕੀ ਇਹਦੇ ਮਾਰੇ ਬੱਚੀ ਆ ਬਹੁਤ ਚੰਗੀ।
ਆਹ ਦੇਖੋ ਜੀ ਨਾੜੂਆ ਦੇ। ਅੱਛਾ, ਬੱਚੀ ਐਚ ਐਫ ਨਸਲ ਦੀ ਬੱਚੀ ਆ।
ਹਾਂ, ਐਚ ਐਫ ਦੇ ਨਾਲ ਆ ਬੱਚੀ।
ਖੋਲੋ ਜੀ, ਕੱਢੋ।
ਆਪ ਵੈੜ ਗਰਲੈਂਡੋ ਦੇ ਵਿੱਚ ਮਿਕਸ ਜਰਸੀ ਦਾ ਤੇ ਗਰਲੈਂਡੋ ਦਾ ਮਿਕਸ।
ਹੂੰ, ਹਾਂਜੀ ਹਾਂਜੀ ਹਾਂਜੀ।
ਬਾਕੀ ਤਾਂ ਚੰਗੇ ਕੱਦ ਕਾਠ ਵਾਲੀ ਹੈ, ਕੋਈ ਛੋਟੀ ਮੰਨ ਕੇ ਬਾਈ ਫੋਨ ਨਾ ਲਾਇਓ।
ਹਾਂ, ਦੁੱਧ ਮਹਾ ਦੁੱਧ ਤੇ ਚੁਆਈ ਪੰਪ ਵਰਗੀ ਆ, ਜਿਹੜਾ ਬਹਿ ਗਿਆ ਤੇ ਅਗਲਾ ਕੋਈ ਯਾਦ ਰੱਖੂ ਵੀ ਗਾਂ ਲਈ ਸੀ ਮੈਂ।
ਹੂੰ ਓਕੇ ਜੀ, ਠੀਕ ਆ ਵੀਰੇ, ਲੈ ਚਲੋ ਲੰਮੀ ਮੜੀ ਜੀ। ਤੇ ਲੇਵਾ ਲੂਵਾ ਆਪਾਂ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਇੱਕ ਡੇਢ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਚੰਗੇ ਖੁੱਲੇ ਥਣ ਲੇਵੇ ਦੀ ਹਨਾ ਵੀਰੇ ਭਰਪੂਰ।
ਹਾਂਜੀ ਹਾਂਜੀ
ਤੇ ਦੁੱਧ ਇਹਨੇ ਬਾਕੇ ਦੇ ਦੇਣਾ, ਰੈਡੀ ਦੁੱਧ ਆ, ਜਿੰਨਾ ਬਾਈ ਨੇ ਕਿਹਾ ਉਹਨਾਂ ਤੁਸੀਂ ਮਿਣ ਕੇ ਲਿਜਾ ਸਕਦੇ ਹੋ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਕਹਿ ਤਾ ਤੇ ਹੋ ਗਿਆ।
ਬਸ।
ਆਹ ਦੇਖੋ ਜੀ, ਤੇ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਹਨਾ।
ਹਾਂਜੀ ਹਾਂਜੀ
ਲੈ ਚੱਲੋ। ਤੇ ਲਮਾਈ ਲਮੂਈ ਸ਼ਾਈਨਿੰਗ ਵਗੈਰਾ ਫੁੱਲ ਆ ਗਈ। ਸੋਲਾਂ ਕਿਲੋ ਵੀਰੇ ਥੱਲੇ ਬੋਲ।
ਸੋਲਾਂ ਲੀਟਰ ਜਮਾ ਹੈ।
ਤੇ ਧਾਰਾਂ ਧੁਰਾਂ ਦੇ ਓਕੇ ਆ ਬਾਈ ਜੀ?
ਆਹ ਕੁਛ ਅਗਲਾ ਆ ਜੇ ਆਪਦੀ ਤਸੱਲੀ ਕਰਕੇ ਲੈ।
ਓਕੇ ਜੀ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ
ਤੇ ਮੱਝ ਨੂੰ ਬਹੁਤ ਚੰਗੀ ਰੂ ਹਨਾ ਬਾਈ ਇਹ।
ਹਾਂ, ਨਹੀਂ ਅਗਲੇ ਕੋਲੇ ਸਮਾਂ ਆਉਣ ਦਾ, ਉਹਦਾ ਦੋ ਟਾਈਮ ਵੀਡੀਓ ਕਾਲ ਤੇ ਚਵਾ ਦੇ।
ਹਾਂਜੀ ਹਾਂਜੀ ਹਾਂਜੀ, ਉਹ ਵੀ ਕੋਈ ਗੱਲ ਹੋ ਜਾਂਦੀ ਆ, ਸਾਹਮਣੇ ਖਾਲੀ ਕਰਾਵੇ ਹਨਾ, ਸਾਹਮਣੇ ਮਗਰੋਂ ਲਾਂਭਾ ਨਾ ਦੇਵੇ।
ਹਾਂ ਬਸ, ਮਗਰੋਂ ਨਾ ਭਾਲਾਂ ਦੇ।
ਲਾਂਭੇ ਕਾਹਦੇ, ਮਗਰੋਂ ਥਣ ਲੇਵਾ ਨੇੜੇ ਤੋਂ ਕਰਾਵਾਂਗੇ ਚੈੱਕ। ਆ ਦੇਖੋ। ਹੂੰ ਲੈ ਚਲੋ ਜੀ, ਅੰਦਰ ਲੈ ਜਾਓ, ਕਰੋ ਚੈੱਕ। ਕੁਆਲਿਟੀ ਮੇਰੇ ਹਿਸਾਬ ਨਾਲ ਚੰਗੀ ਆ, ਬਾਕੀ ਜੱਜਮੈਂਟ ਤੁਸੀਂ ਕਰਨੀ ਆ।
ਬਾਕੀ ਜਿਹਨੇ ਪੈਸੇ ਦੇਣੇ ਉਹਨੇ ਦੇਖਣੀ ਆ ਮਾੜੀ ਚੀਜ਼।
ਕਿੰਨਾ ਕੁ ਦੁੱਧ ਬਾਜੂ ਬਾਈ ਹੋਰ?
ਇਹਨੇ ਵੀਹ ਕਿਲੋ ਦਾ ਆਰਾਮਦਾਰੀ ਨਾ ਦੇਣਾ।
ਹੂੰ
ਜੇ ਜਿਵੇਂ ਆਪਣੇ ਵਰਗੇ ਬੰਦੇ ਸਾਂਭ ਪਾਲ ਵਪਾਰੀ ਦੀ ਓੜ ਪੋੜ ਵੱਧ ਹੁੰਦੀ ਆ, ਆਪਣੇ ਕੋਲੇ ਬਾਈ ਤੇ ਦੇ ਦੂ।
ਹੂੰ ਤੇ ਹੁਣ ਸੋਲਾਂ ਕਿਲੋ ਹਨਾ।
ਬਾਕੀ ਹਾਂ, ਹੁਣ ਸੋਲਾਂ ਡੱਬੇ ਆ, ਲੀਟਰ ਮਾਰ ਕੇ ਲਿਆ ਸਕਦਾ।
ਤੇ ਸੀਲ ਸਾਊ ਬਹੁਤ ਆ ਹਨਾ।
ਬਾਹਲੀ ਸਾਊ ਆ, ਮਖਾਈ ਬਹਿ ਜਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਉਂਗਲ ਵਰਗਾ ਚੋਣਾ।
ਓਕੇ, ਤੇ ਕਿੰਨੇ ਪੈਸੇ ਬਾਈ ਫਿਰ ਇਹਦੇ?
ਇਹਦਾ ਬਹੱਤਰ ਹਜ਼ਾਰ ਰੁਪਇਆ ਲੈਣਾ।
ਮਾਨਤਾਨ ਹੋ ਜਾਊਗਾ।
ਹਾਂ, ਛੋਟ ਸਪਾ ਕਰ।
ਤੇ ਜਮਾ ਜਾਇਜ਼ ਰੇਟ ਆ ਬਾਈ ਦੇ। ਤਿੰਨ ਨਗ ਸੀ ਇੱਧਰ ਫਿਰ ਮਾੜਾ ਜੀ, ਤਿੰਨੇ ਤੁਹਾਨੂੰ ਦਿਖਾਤੇ। ਤੇ ਜਰਸੀ ਇੱਕ ਗਿਰਲੈਂਡੋ ਦੇ ਅੰਗ 'ਚ, ਇਹ ਵੀ ਥੋੜੀ ਗਿਰਲੈਂਡੋ ਦੇ ਅੰਗ 'ਚ ਹੀ ਆ ਗਈ। ਤਿਆਰ ਦੁੱਧ ਵਾਲੀ ਆ, ਸੋਲਾਂ ਕਿਲੋ ਤੇ ਹੋਰ ਵੀ ਇਹਨੇ ਵੱਧ ਜਾਣਾ। ਬਾਕੀ ਦਾ ਨੰਬਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਹਠ, ਸੰਧੂ ਕਲਾਂ।
ਪਿੰਡ ਸੰਧੂ ਕਲਾਂ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ।
ਹਾਂ, ਬਰਨਾਲੇ ਜ਼ਿਲ੍ਹਾ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਗਿਆ। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।